ਨਮਸਕਾਰ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਤੇ ਅੱਜ ਠੀਕ 4 ਮਹੀਨੇ ਬਾਅਦ ਦੁਬਾਰਾ ਆਪਾਂ ਉਸੇ ਪੁਆਇੰਟ ਤੇ ਖਲੋ ਗਏ ਆ ਕੇ ਜਿੱਥੇ 26 ਅਗਸਤ ਦੇ ਲਾਗੇ ਬੰਨੇ ਜਿਹੜਾ ਹੜ੍ਹ ਦਾ ਤਾਂਡਵ ਸੀ ਉਹ ਆਇਆ ਸੀਗਾ। ਤੇ ਇਹ ਉਹੀ ਪੁਲ ਹੈ ਦੋਸਤੋ ਜਿਹੜਾ ਭੇੜੀਆਂ ਬਜ਼ੁਰਗ ਨੂੰ ਪਠਾਨਕੋਟ ਨਾਲ ਜੋੜਦਾ। ਤੇ ਉਹ ਜਿਹੜੀ ਪਿੱਛੇ ਵਾਈਟ ਪੱਟੀ ਲੱਭਦੇ ਪਏ ਹੋ, ਉੱਥੋਂ ਜਿਹੜਾ ਨਹਿਰ ਦਾ ਇੱਕ ਪਾਸਾ ਸੀਗਾ ਉਹ ਟੁੱਟ ਗਿਆ ਸੀਗਾ। ਤੇ ਦੋਸਤੋ ਟਰਾਇਲ ਰਨ ਜਿਹੜਾ ਪਾਣੀ ਦਾ ਉਹ ਲਗਭਗ ਲਗਭਗ ਸ਼ੁਰੂ ਹੋਣ ਵਾਲਾ ਇੱਥੇ, ਤੇ ਪਾਣੀ ਜਿਹੜਾ ਇਹ ਦੁਬਾਰਾ ਇੱਥੇ ਆਣਾ ਇਸ ਨਹਿਰ ਦੇ ਵਿੱਚ ਤੇ ਜਿਹੜਾ ਹਾਈਡਰੋ ਪ੍ਰੋਜੈਕਟ ਪਲਾਂਟ ਆ ਉਹ ਦੁਬਾਰਾ ਚੱਲੇਗਾ। ਤੇ ਕੁਛ ਇੱਥੇ ਪ੍ਰੋਬਲਮਸ ਨਹੀਂ, ਚਲੋ ਅਸੀਂ ਪਹਿਲੇ ਵੀ ਇੱਥੇ ਆ ਕੇ ਦੱਸਿਆ ਸੀਗਾ, ਸਫਾਈ ਬੇਸ਼ੱਕ ਇੱਥੇ ਹੋ ਗਈ ਆ, ਸਫਾਈ ਜਿਹੜੀ ਆ ਲਗਭਗ ਲਗਭਗ ਇੱਥੇ ਹੋ ਗਈ ਹੈਗੀ ਆ, ਠੀਕ ਆ ਨਾ। ਤੇ ਇਹ ਜਿਹੜਾ ਸਾਡਾ ਗਰਾਊਂਡ ਲੈਵਲ ਤੋਂ ਤੁਹਾਨੂੰ ਦੱਸਣ ਲੱਗੇ ਆ, ਇਸ ਲਈ ਹੈਗਾ ਮੈਂ ਫਿਰੋਜ਼ਪੁਰ ਕਲਾਂ ਦੇ ਲਾਗੇ ਬੰਨੇ ਹੈਡਲ ਤੇ। ਔਰ ਦੇਖੋ ਇਹ ਪੁਰਾਣੀਆਂ ਚੀਜ਼ਾਂ ਇੱਥੇ ਜਿਹੜੀਆਂ ਮਤਲਬ ਕਿ ਬੜੀਆਂ ਪੁਰਾਣੀਆਂ ਚੀਜ਼ਾਂ, ਦੇਖੋ ਇਹ ਜਿਹੜੀ ਚੀਜ਼ ਹੈ, ਇਹ ਜਿਹੜੀਆਂ ਚੀਜ਼ਾਂ ਇਹ ਖੁਦਾਈ ਦੇ ਟਾਈਮ ਤੇ ਇੱਥੇ ਮਿਲੀਆਂ ਸੀਗੀਆਂ ਪੁਰਾਣੀਆਂ ਨਾ, ਇਹ that is very ancient things। ਇਹ ਬੜੀਆਂ ਪੁਰਾਣੀਆਂ ਥਾਵਾਂ ਨੇ ਇੱਥੇ, ਇਹ ਬਹੁਤ ਜਿਹੜੀ ਮੂਰਤੀਆਂ ਨੇ ਬਹੁਤ ਪੁਰਾਣੀਆਂ ਮੂਰਤੀਆਂ ਇੱਥੇ ਦੇਖੋ ਇੱਥੇ। ਔਰ ਦੇਖੋ ਕਿੱਡਾ ਵੱਡਾ ਇਹ ਨਾਗ ਦਾ ਜਿਹੜਾ ਇੱਕ ਮੂਰਤੀ ਹੈ ਜਿਹੜੀ ਇੱਥੇ ਹੈਗੀ। ਕਿਉਂ ਇੱਥੇ ਮੂਰਤੀ ਹੈ, ਇਹਦੀ ਵਜ੍ਹਾ ਤਾਂ ਕਿ ਜਿੰਨਾ ਵੀ ਸਾਰਾ ਏਰੀਆ ਹੈਗਾ it is very surrounded by the dangerous snakes। ਔਰ ਉੱਪਰ ਉਹ ਚੱਲ ਗਿਆ ਤੇ ਇੱਥੇ ਬੜਾ ਸੋਚ ਸਮਝ ਕੇ ਚੱਲਣੇ ਪੈਂਦਾ। ਪਿਛਲੀ ਵਾਰੀ ਵੀ ਇੱਥੇ ਆਪਾਂ ਘੱਟੋ ਘੱਟ ਵੀ 20-22 ਫੁੱਟ ਲੰਬਾ ਕਿੰਗ ਕੋਬਰਾ ਦੇਖਿਆ ਸੀਗਾ। ਔਰ ਦੇਖੋ ਇਹ ਪਾਣੀ ਹੈ ਪੂਰਾ ਇਸ ਤਰੀਕੇ ਨਾਲ। ਔਰ ਲਗਭਗ ਜਦੋਂ ਪਿਛਲਾ ਵਲੌਗ ਮੈਂ ਪਾਇਆ ਸੀਗਾ ਉਹਦੇ ਵਿੱਚ ਇੱਥੇ ਜਿਹੜਾ ਪਾਣੀ ਸੀਗਾ ਉਹ ਨਹੀਂ ਸੀਗਾ, ਸਫਾਈ ਨਹੀਂ ਸੀ ਹੋਈ ਸੀ। ਬਟ ਹੁਣ ਇਹ ਦੇਖੋ ਮਸ਼ੀਨ ਨਾਲ ਲੱਗਦਾ JCB ਥੱਲੇ ਗਈ ਆ ਤੇ ਉਹਦੇ ਨਾਲ ਜਿਹੜੀ ਸਾਰੀ ਸਫਾਈ ਹੈ ਨਹਿਰ ਦੀ ਹੋਈ ਆ। ਤੇ ਆਪਾਂ ਚਲੋ ਅੱਗੇ ਤੇ ਕੀ ਜਾਣਾ ਕਿਉਂਕਿ ਅੱਗੇ ਥੋੜਾ ਜਿਹਾ ਰੈਸਟ੍ਰਿਕਟਡ ਏਰੀਆ ਹੈਗਾ ਸਾਰਾ। ਇਹ ਦੇਖੋ ਇਹ ਡੈਮ ਹੈ ਇੱਥੇ, ਅੱਗੇ ਨਹੀਂ ਆਪਾਂ ਜਾਵਾਂਗੇ ਕਿਉਂਕਿ ਮੈਂ ਇਕੱਲਾ ਇਸ ਲਈ, ਉਸ ਦਿਨ ਵੀ ਮੈਂ ਇਕੱਲਾ ਸੀਗਾ। ਬਟ ਇੱਥੇ ਜਿਹੜੇ ਜਿੱਦਾਂ ਮਤਲਬ ਕਿ ਵੀ ਡੇਂਜਰਸ ਜਿਹੜੇ ਸਨੇਕਸ ਹੈਗੇ ਆ ਉਹਨਾਂ ਦਾ ਏਰੀਆ ਹੈਗਾ, ਥੋੜਾ ਡਰ ਲੱਗਦਾ ਇਕੱਲੇ ਜਾਣ ਨੂੰ। ਦੋਸਤੋ ਮੈਂ ਤੁਹਾਡਾ ਆਪਣਾ ਐਡਵੋਕੇਟ ਉਮੇਸ਼ ਸੰਮੂ ਚੱਕਵਾਲਾ ਤੇ ਇੱਕ ਵਾਰੀ ਫਿਰ ਤੁਸੀਂ ਮੇਰੇ ਨਾਲ ਜੁੜ ਗਏ ਹੋ। ਮੈਂ ਉਸ ਪੁਆਇੰਟ ਤੇ ਆਇਆ, ਉਸ ਜਗ੍ਹਾ ਤੇ ਆਇਆ ਜਿੱਥੇ 26 ਅਗਸਤ ਦੇ ਲਾਗੇ ਬੰਨੇ ਜਦੋਂ ਭੀਸ਼ਣ ਜਿਹੜੀ ਬਾੜ੍ਹ ਦੀ ਤਬਾਹੀ ਆਈ ਸੀ, ਬਾਰਿਸ਼ਾਂ ਹੋਈਆਂ ਸੀ ਤੇ ਉਹਦੇ ਨਾਲ ਜਿਹੜੀ ਸਾਡੀ ਮਾਧੋਪੁਰ ਜਿਹੜੀ ਲਿੰਕ ਨਹਿਰ ਹੈਗੀ ਹੈ ਭੇੜੀਆਂ ਬਜ਼ੁਰਗ ਨਾਲ ਉਹ ਟੁੱਟ ਗਈ ਸੀਗੀ। ਤੇ ਹਾਲਾਂਕਿ ਇਹ ਮੇਰਾ ਥਰਡ ਵਲੌਗ ਹੈਗਾ, ਫੋਰਥ ਵਲੌਗ, ਤੇ ਤੀਜੇ ਵਲੌਗ ਦੇ ਵਿੱਚ ਮੈਂ ਉਹ ਪਾਇਆ ਸੀ ਜਦੋਂ ਕੰਮ ਲੱਗਿਆ ਸੀ ਇੱਥੇ, ਜਿਹੜੀ ਇਹ ਧੁੱਸੀ ਸੀ ਉਹਨੂੰ ਬੰਨਣ ਦਾ ਕੰਮ ਚੱਲਦਾ ਪਿਆ ਸੀਗਾ। ਤੇ ਲਗਭਗ ਲਗਭਗ ਜਿਹੜੀ ਧੁੱਸੀ ਹੈਗੀ ਆ ਬਨੋਗੇ ਦੀ ਹੈਗੀ ਆ, ਠੀਕ ਹੈ ਜੀ। ਔਰ ਜਿਹੜਾ ਅੱਗੇ ਜਿਹੜਾ ਕੰਮ ਹੈ ਉਹ ਜਿਹੜਾ ਨਹਿਰ ਦੇ ਵਿੱਚ ਹੁਣ ਪਾਣੀ ਛੱਡਣਾ ਜਾਂ ਜਿਹੜਾ ਟਰਾਇਲ ਰਨ ਹੈ ਉਹ ਦੁਬਾਰਾ ਜਿਹੜਾ ਕੁਝ ਦਿਨਾਂ ਤੱਕ ਉਹ ਸ਼ੁਰੂ ਹੋਣ ਵਾਲਾ। ਤੇ ਦੁਬਾਰਾ ਜਿਹੜੀ ਨਹਿਰ ਹੈ ਗੁਲਜ਼ਾਰ ਹੋਏਗੀ ਪਾਣੀ ਨਾਲ, ਪਾਣੀ ਆਏਗਾ, ਹਾਈਡਰੋ ਪ੍ਰੋਜੈਕਟ ਪਾਵਰ ਪਲਾਂਟ ਜਿਹੜਾ ਇਹ ਚੱਲੇਗਾ। ਤੇ ਆਓ ਤੁਹਾਨੂੰ ਦਿਖਾਈਏ ਹੁਣ ਨਹਿਰ ਦਾ ਸੀਨ। ਤੇ ਗਾਇਸ 26 ਅਗਸਤ ਨੂੰ ਆਪਾਂ ਇੱਥੇ ਸੀਗੇ ਉਦੋਂ ਜਦੋਂ ਬਾਰਿਸ਼ ਨੇ ਤਬਾਹੀ ਪਾਈ ਸੀ ਸਾਰੀ, ਟੁੱਟ ਗਿਆ ਸੀ। ਦੇਖੋ ਥੱਲੇ ਪਾਣੀ ਕਿੰਨਾ ਸਾਫ਼ ਸੁਥਰਾ ਔਰ ਨਹਿਰ ਦੀ ਜਿਹੜੀ ਡੂੰਘਾਈ ਹੈ ਲਗਭਗ 10, 20, 30, 40, ਕੋਈ 45 ਫੁੱਟ ਡੂੰਘਾਈ ਹੈ। ਔਰ ਉਹ ਸਾਹਮਣੇ ਹਾਈਡਰੋ ਪਾਵਰ ਪ੍ਰੋਜੈਕਟ ਹੈ ਜੀ ਔਰ ਇਸ ਸਾਈਡ ਇਹ ਨਹਿਰ ਹੈ।
ਔਰ ਇਹ ਪਾਣੀ ਇਸ ਰੁਕਿਆ ਇੱਧਰ। ਔਰ ਦੇਖੋ ਪੁਲ, ਪੁਲ ਦੇ ਉੱਪਰ ਜਿਹੜਾ ਪਾਣੀ ਇੱਥੇ ਲੱਭਦਾ ਪਿਆ, ਪੈਰ ਵੀ ਲੱਭਦੇ ਪਏ ਆਉਂਦੇ ਜਾਂਦੇ। ਔਰ ਇਹ ਦੇਖੋ, ਇਹ ਨਹਿਰ ਬਿਲਕੁਲ ਠੀਕ ਜਿਹੜਾ ਐਂਡ ਤੇ ਕੋਨਾ ਹੈਗਾ, ਉਹ ਮਾਧੋਪੁਰ ਦਾ ਕੋਨਾ। ਤੇ ਦੋਸਤੋ, ਉੱਥੋਂ ਜਿਹੜੀ ਹੈ ਧੁੱਸੀ ਟੁੱਟੀ ਸੀਗੀ, ਇਹ ਦੇਖੋ, ਇਸ ਪੁਆਇੰਟ ਤੇ ਧੁੱਸੀ ਟੁੱਟੀ ਸੀ, ਜਿਹਨੇ ਤਬਾਹੀ ਮਚਾਈ ਸੀ। ਤੇ ਤਬਾਹੀ ਇੰਨੀ ਕੁ ਹੋਈ ਸੀਗੀ ਕਿ ਵੀ ਸਾਰਾ ਜਿਹੜਾ ਪਾਣੀ ਅਸੀਂ ਇਹਨੂੰ ਤੋੜ ਕੇ ਅੱਤੇਪੁਰ ਨੂੰ ਨੁਕਸਾਨ ਕਰਕੇ ਫਿਰੋਜ਼ਪੁਰ ਕਲਾਂ ਨੂੰ ਭੇੜੀਆਂ ਬਜ਼ੁਰਗ ਵੱਲੋਂ ਜਿਹੜਾ ਪਾਣੀ ਸੀਗਾ, ਸਾਰਾ ਅੰਮ੍ਰਿਤਸਰ, ਅਜਨਾਲਾ, ਬਾਬਾ ਬਕਾਲਾ, ਇੱਧਰ ਨੂੰ ਡੇਰੇ ਬਾਬੇ ਨਾਨਕ ਵੱਲ ਨੂੰ ਸਾਰਾ ਪਾਣੀ ਗਿਆ ਸੀ, ਜਿਹਨੇ ਤਬਾਹੀ ਮਚਾਉਂਦਾ ਹੀ ਇਹ ਪਾਣੀ ਗਿਆ ਸੀ। ਪਤਾ ਨਹੀਂ ਕਿੰਨੇ ਹਜ਼ਾਰਾਂ ਲੱਖਾਂ ਕਿਊਸਿਕ ਲੀਟਰ ਪਾਣੀ ਸੀ ਜਿਹੜਾ ਆਪਣੇ ਪੂਰੇ ਜੋਸ਼ ਤੇ ਵੇਗ ਨਾਲ ਗਿਆ ਸੀ ਤੇ ਇਹਨੇ ਕਿੰਨਾ ਤਬਾਹੀ ਤੇ ਨੁਕਸਾਨ ਮਚਾਇਆ ਸੀ। ਔਰ ਅਜੇ ਚਾਂਸ ਹੈਗੇ ਆ ਕਿ ਵੀ ਜਿਹੜੀ ਨਹਿਰ ਹੈ, ਇਹ ਕੋਈ ਵਿਦਇਨ ਅ ਵੀਕ ਜਾਂ 5-7 ਦਿਨ ਦੇ ਬਾਅਦ ਦੁਬਾਰਾ ਇਹਦੀ ਜਿਹੜੀ ਮੂਵਮੈਂਟ ਹੈ ਸ਼ੁਰੂ ਹੋ ਜਾਏਗੀ ਨਹਿਰ ਦੀ, ਤੇ ਪਾਣੀ ਆਏਗਾ ਤੇ ਹਾਈਡਰੋ ਪਾਵਰ ਪ੍ਰੋਜੈਕਟ ਹੈ ਜਿਹੜਾ ਚੱਲ ਪਏਗਾ। ਦੋਸਤੋ, ਮੈਂ ਹੁਣ ਅੱਗੇ ਜਾ ਕੇ ਨਾ ਤੁਹਾਨੂੰ ਉਸ ਜਗ੍ਹਾ ਤੇ ਜਾ ਕੇ ਦੁਬਾਰਾ ਦਿਖਾਣਾ ਜਿੱਥੋਂ ਨਾ ਬੰਨ੍ਹ ਟੁੱਟਿਆ ਸੀਗਾ। ਆਓ ਜਾ ਕੇ ਵੇਖਣੇ ਆ ਕਿ ਉਹ ਜਿਹੜਾ ਬੰਨ੍ਹ ਟੁੱਟਿਆ ਸੀਗਾ, ਉੱਥੇ ਧੁੱਸੀ ਜਿਹੜੀ ਬਣੀ ਆ, ਉਹ ਕਿੱਦਾਂ ਦੀ ਬਣੀ ਆ, ਕੀ ਆਉਣ ਵਾਲੇ ਟਾਈਮ 'ਚ ਉਹ ਸੇਫ ਹੈ, ਝੱਲ ਸਕਦੀ ਹੈ, ਹੜ੍ਹ ਦਾ ਕੀ ਹਿਸਾਬ ਕਿਤਾਬ ਆ, ਕੀ ਨਹੀਂ। ਗੱਡੀ ਚੱਲ ਜਾਣੀ ਉੱਥੇ ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਧੁੱਸੀ ਤੇ ਜਾ ਕੇ ਮੈਂ ਤੁਹਾਨੂੰ ਲਾਈਵ ਜੁੜ ਕੇ ਦਿਖਾਣਾ ਦੁਬਾਰਾ ਤੇ ਬਲੌਗ ਵਿੱਚ ਇਨਫੋਰਮੇਸ਼ਨ ਦੇਣਾ ਕੀ ਹੋਣਾ ਕੀ ਨਹੀਂ। ਚਲੋ ਆਪਾਂ ਉੱਥੇ ਜਾ ਕੇ ਹੁਣ ਜੁੜੀਏ ਦੁਬਾਰਾ। ਦੋਸਤੋ, ਪਿਛਲੀ ਵਾਰੀ ਨਾ ਜਦੋਂ ਮੈਂ ਆਇਆ ਸੀ, ਉਦੋਂ ਮੈਂ ਟੂ ਵੀਲਰ ਤੇ ਆਇਆ ਸੀਗਾ ਇੱਥੇ, ਕਿਉਂਕਿ ਮਿੱਟੀ ਘੱਟਾ ਜ਼ਿਆਦਾ ਸੀਗਾ। ਬਟ ਅੱਜ ਮੈਂ ਆਪਣੇ ਕਿਸੇ ਫਰੈਂਡ ਦੀ ਗੱਡੀ ਲੈ ਕੇ ਆਇਆ ਸੀ। ਮੈਂ ਕਿਹਾ ਯਾਰ ਗੱਡੀ ਦਿਓ 5 ਮਿੰਟ, ਠੀਕ ਆ ਨੀ, ਤੇ ਮੈਂ ਜਾ ਕੇ ਉੱਥੇ ਬਲੌਗ ਸ਼ੂਟ ਕਰਨਾ। ਤੇ ਮੈਂ ਆਪਣੇ ਦੋਸਤਾਂ ਦਾ ਵੀ ਸ਼ੁਕਰੀਆ ਅਦਾ ਕਰਨਾ ਜਿਹੜੇ ਮੈਨੂੰ ਮਤਲਬ ਕਿ ਵੀ ਮੇਰੇ ਬਲੌਗਸ ਬਣਾਉਣ ਦੇ ਵਿੱਚ ਮੇਰੀ ਹੈਲਪ ਕਰ ਦਿੰਦੇ ਆ। ਕਈ ਵਾਰੀ ਯਾਰ ਦੋਸਤ ਕੋਈ ਫਾਈਨੈਂਸ਼ੀਅਲ ਹੈਲਪ ਵੀ ਕਰ ਦਿੰਦੇ ਆ, ਕੋਈ ਫੋਰ ਵੀਲਰ ਦੀ ਹੈਲਪ ਕਰ ਦਿੰਦੇ ਆ, ਕੋਈ ਟੂ ਵੀਲਰ ਦੀ ਹੈਲਪ ਕਰ ਦਿੰਦੇ ਆ। ਉਹਨਾਂ ਦਾ ਵੀ ਮੈਂ ਬੜਾ ਰਿਣੀ ਆ, ਥੈਂਕਫੁਲ ਆ, ਠੀਕ ਆ ਨੀ। ਤੇ ਇਸ ਤਰੀਕੇ ਨਾਲ ਇਹ ਜਿਹੜਾ ਸਾਰਾ ਵਿਊ ਪੁਆਇੰਟ ਆ, ਇਹ ਸਾਰਾ ਚੱਲਦਾ ਪਿਆ ਜੀ ਦੋਸਤੋ। ਔਰ ਇਹ ਹੈ ਜਿਹੜੀ ਉਹ ਧੁੱਸੀ, ਕਿਉਂਕਿ ਬਾਹਰ ਨਾ ਘੱਟਾ ਬੜਾ, ਇਸ ਕਰਕੇ। ਇਹ ਦੇਖੋ, ਇਹ ਆ ਉਹ ਧੁੱਸੀ ਦੋਸਤੋ, ਇਹ ਉਹ ਧੁੱਸੀ ਹੈ ਜਦੋਂ ਹੜ੍ਹ ਆਏ ਸੀ ਤੇ ਇਹ ਪੂਰੀ ਜਿਹੜੀ ਨਹਿਰ ਸੀਗੀ, ਇੱਥੋਂ ਪਾੜ ਪੈ ਗਿਆ ਸੀਗਾ। ਔਰ ਫਰੈਂਡਸ, ਮੈਂ ਇਸ ਵੇਲੇ ਬਿਲਕੁਲ ਤੁਹਾਨੂੰ ਗਰਾਊਂਡ ਜ਼ੀਰੋ ਉੱਪਰ ਉੱਥੋਂ ਹੀ ਖਲੋ ਕੇ ਦੱਸਾਂਗਾ ਜਿੱਥੋਂ ਪਾੜ ਪਿਆ ਸੀਗਾ। ਆਪਾਂ ਕਿਤੇ ਅੱਗੇ ਨਹੀਂ ਜਾਂਦੇ, ਆਪਾਂ ਉੱਥੋਂ ਹੀ ਤੁਹਾਨੂੰ ਦੱਸਾਂਗਾ। ਹੁਣ ਆਪਾਂ ਉਹ ਉਧਰੋਂ ਦੀ ਆਏ ਆ, ਬੜਾ ਲੰਮਾ ਜਿਹਾ ਥੋੜਾ ਸਫ਼ਰ ਹੈ, ਕੋਈ 200-400 ਮੀਟਰ ਪੈਂਦਾ ਹੈ, ਲੇਕਿਨ ਮਿੱਟੀ ਘੱਟਾ ਜ਼ਿਆਦਾ ਇੱਧਰ। ਔਰ ਮੈਂ ਇਸ ਵੇਲੇ ਬਿਲਕੁਲ ਇਸ ਪੁਆਇੰਟ ਤੇ ਖੜਾ ਜਿੱਥੋਂ ਨਹਿਰ ਦੀ ਜਿਹੜੀ ਹੈ ਧੁੱਸੀ ਟੁੱਟੀ ਸੀਗੀ। ਔਰ ਇਹ ਹੈ ਜੀ, ਉਹ ਦੇਖੋ ਪੂਰੀ ਜਿਹੜੀ ਸੀਮੈਂਟਡ, ਇੱਥੋਂ ਇਹ ਪਾੜ ਪਿਆ ਸੀ, ਕੋਈ 300 ਤੋਂ 400 ਮੀਟਰ ਦਾ ਜਿਹੜਾ ਪਾੜ ਆ, ਇਹ ਪਿਆ ਸੀਗਾ।
ਜਿਹੜੀ ਪੂਰੀ ਨਹਿਰ ਨੂੰ ਤਬਾਹੀ ਮਚਾਤੀ ਹੈ। ਜਿੰਨਾ ਜਿੰਨਾ ਜਿਹੜਾ ਚਿੱਟਾ ਰੰਗ ਨਾਲ ਤੁਸੀਂ ਦੇਖ ਰਹੇ ਹੋ, ਜਿਹੜੀ ਇਹ ਸੀਮੈਂਟ ਜਿਹੜੀ ਲੱਗੀ ਦੀ ਹੈ ਸਾਰੀ, ਇਹ ਉਹੀ ਹੈ ਜਿਹੜੀ ਰੀਬਿਲਟ ਹੋਈ ਹੈ। ਇਹ ਕੱਚੀ ਉਹੀ ਧੂਸੀ ਹੈ ਜਿਹੜੀ ਦੁਬਾਰਾ ਰੀਬਿਲਟ ਹੋਈ ਹੈ। ਦੇਖੋ, ਪਾਣੀ ਨਾਲ ਪੂਰਾ ਚੱਲ ਗਿਆ ਇੱਧਰੋਂ ਔਰ ਲਗਭਗ ਲਗਭਗ ਕੀ ਪੂਰਾ ਹੀ 100% ਕੰਮ ਆ ਜਿਹੜਾ ਮੁਕੰਮਲ ਹੋ ਗਿਆ। ਹੁਣ ਬਸ ਆਪਾਂ ਇਸ ਚੀਜ਼ ਦੀ ਵੇਟ ਕਰ ਰਹੇ ਹਾਂ ਕਿ ਕਦੋਂ ਪਿੱਛੋਂ ਮਾਧੋਪੁਰ ਇੰਜੈਕਟਰ ਤੋਂ ਪਾਣੀ ਖੁੱਲੇ ਤੇ ਪਾਣੀ ਇਸ ਨਹਿਰ ਦੇ ਵਿੱਚ ਦੁਬਾਰਾ ਆਵੇ, ਟੈਸਟਿੰਗ ਹੋ ਜੇ। ਟੈਸਟਿੰਗ ਹੋਣ ਤੋਂ ਬਾਅਦ ਜਿਹੜਾ ਹੈਗਾ, ਜਿਹੜਾ ਹਾਈਡਰੋ ਪਾਵਰ ਪ੍ਰੋਜੈਕਟ ਨੇ ਇਸ ਨਹਿਰ ਦੇ ਉੱਪਰ ਤਿੰਨ ਚਾਰ ਜਿਹੜੇ ਬਣੇ ਦੇ ਆ, ਇੱਕ ਫਿਰੋਜ਼ਪੁਰ ਕਲਾਂ ਬਣਿਆ, ਇੱਕ ਅੱਗੇ ਬਸਰੂਪ ਲਾਗੇ ਬਣਿਆ, ਇੱਕ ਅੱਗੇ ਹੋਰ ਮੈਨੂੰ ਉੱਥੇ ਨਾਂ ਨਹੀਂ ਚੇਤਾ ਆ ਰਿਹਾ, ਤੇ ਚੌਥਾ ਜਿਹੜਾ ਹੈ ਤਿਵੜੀ ਵਾਲੇ ਪੁਲ ਤੇ ਅੱਗੇ ਜਾ ਕੇ ਨੀਅਰ ਅਬਾਊਟ ਬੱਬੇ ਹਾਲੀ ਲਾਗੇ ਜਾ ਕੇ ਬਣਿਆ। ਇਹ ਹੈਗੀ ਆ ਮਾਧੋਪੁਰ ਲਿੰਕ ਨਹਿਰ, ਜਿਹਨੂੰ ਨਾਂ ਦਿਆ ਗਿਆ ਹੈਗਾ UPDCA ਦਾ, ਠੀਕ ਆ। ਔਰ ਇਹ ਲਿੰਕ ਨਹਿਰ ਹੈ। ਇੱਕ ਨਹਿਰ ਜਿਹੜੀ ਆ ਉਹ ਇੱਥੋਂ ਅੱਧਾ ਕਿਲੋਮੀਟਰ ਦੂਰ ਆ ਪਾਰਲੇ ਬੰਨੇ, ਜਿਹੜੀ ਮਾਧੋਪੁਰ ਤੋਂ ਨਿਕਲੀ ਹੈਗੀ ਆ, ਉਹ ਗਈ ਆ ਵਾਇਆ ਸੁਜਾਨਪੁਰ। ਤੇ ਇਹ ਸਾਰੀਆਂ ਨਹਿਰਾਂ ਅੱਗੇ ਜਾ ਕੇ, ਸਾਰੀਆਂ ਜਿੰਨੀਆਂ ਵੀ ਨਹਿਰਾਂ ਅੱਗੇ ਹਰੀਕੇ ਪੱਤਨ ਜਾ ਕੇ ਡਿੱਗਦੀਆਂ ਦੋਸਤੋ। ਔਰ ਦੇਖੋ, ਇਸ ਤਰੀਕੇ ਨਾਲ ਇਹ ਉਹ ਤਬਾਹੀ ਦਾ ਮੰਜ਼ਰ ਆ ਜਿਹੜਾ ਇੱਥੇ ਹੋਇਆ ਸੀ ਸਾਰਾ ਪੱਥਰ ਕਰਨ ਦਾ। ਤੇ ਬੜਾ ਅੱਛਾ ਇਸ ਲਈ ਵਿਊ ਹੈਗਾ ਔਰ ਨੀਅਰ ਅਬਾਊਟ 4 ਮਹੀਨੇ ਬਾਅਦ ਜਿਹੜੀ ਸਾਡੀ ਕਵਰੇਜ ਹੈ ਦੁਬਾਰਾ ਹੋਣ ਲੱਗੀ ਇੱਥੇ। ਤੇ ਇਹ ਸਾਡੇ ਜਿਹੜੇ ਪੱਥਰ ਹੈ, ਇਹ ਉਦੋਂ ਹੀ ਜਦੋਂ ਨਹਿਰ, ਮੈਂ ਉੱਥੇ ਖੜਾ ਇਸ ਵੇਲੇ ਉਸ ਪੁਆਇੰਟ ਦੇ ਉੱਪਰ ਜਿੱਥੋਂ ਨਹਿਰ ਟੁੱਟੀ ਸੀਗੀ। ਬਾਬਾ ਮਿੱਟੀ ਸਰਕਾਰਾਂ ਦਾ ਬੜਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਇੰਨੀ ਜਲਦੀ, ਮਤਲਬ ਕਿ 2-3 ਮਹੀਨੇ ਦੇ ਵਿੱਚ ਹੀ ਪੂਰਾ ਇਹ ਕਵਰ ਅਪ ਕਰਤਾ। ਇਹ ਬੜਾ ਲੰਮਾ ਇੱਕ ਪ੍ਰੋਜੈਕਟ ਸੀਗਾ, ਬਟ ਹੁਣ ਨਹਿਰ 'ਚ ਪਾਣੀ ਆਏਗਾ ਤੇ ਪਤਾ ਲੱਗੇਗਾ ਕਿ ਵੀ ਇਹਦੀ ਕੀ ਸਟੇਬਿਲਿਟੀ ਹੈ, ਕੀ ਇਹਦਾ ਹਿਸਾਬ ਕਿਤਾਬ ਹੈ। ਔਰ ਇਹ ਸਾਹਮਣੇ ਦੋਸਤੋ ਭੇੜੀਆਂ ਬਜ਼ੁਰਗ ਪਿੰਡ ਆ, ਉਹ ਤੁਹਾਨੂੰ ਮੈਂ ਇੱਕ ਵਾਰੀ ਜੀਓਗ੍ਰਾਫੀਕਲ ਤੁਹਾਨੂੰ ਦੁਬਾਰਾ ਸਮਝਾ ਦਾਂ। ਉਹ ਮੇਰੇ ਸਾਹਮਣੇ ਠੀਕ ਜਿਹੜੀ ਜਗ੍ਹਾ ਤੁਸੀਂ ਦੇਖਦੇ ਪਏ ਹੋ, ਉਹ ਹੈਗੀ ਮਾਧੋਪੁਰ ਵਾਲੀ, ਜਿੱਥੇ ਉਹ ਬੱਦਲ ਹੋਏ ਦਾ ਕਾਲਾ ਹਨੇਰ। ਉਹ ਉੱਥੋਂ ਮਾਧੋਪੁਰ ਨਹਿਰ ਨੂੰ ਕਰਵ ਹੋ ਕੇ ਆ ਕੇ ਆਂਦੀ ਆ। ਉਹ ਜਿਹੜਾ ਲਾਸਟ ਪੁਆਇੰਟ ਹੈ ਜਿੱਥੇ ਕਰਵ ਹੁੰਦਾ ਪਿਆ, ਉੱਥੇ ਇੰਜੈਕਟਰ ਹੈ। ਇੰਜੈਕਟਰ ਉਹੀ ਜਿੱਥੇ ਮੁੰਡੇ ਪਠਾਨਕੋਟੋਂ ਜਾਂ ਅੰਮ੍ਰਿਤਸਰ ਤੋਂ ਬੜੀ ਬੜੀ ਦੁਨੀਆ ਗਰਮੀਆਂ 'ਚ ਨਹਾਉਣ ਆਉਂਦੇ ਸੀ ਮੁੰਡੇ ਯੂਥ, ਉਹ ਵਾਲਾ ਇੰਜੈਕਟਰ ਪੁਆਇੰਟ ਆ ਉੱਥੇ, ਠੀਕ ਹੈ ਜੀ। ਔਰ ਇੱਥੇ ਆਪਾਂ ਜਦੋਂ ਆਈ ਵਿੱਚੋਂ ਦੀ ਆਈਏ ਤੇ ਇਹ ਆ ਗਿਆ, ਠੀਕ ਸਾਡੇ ਸਾਹਮਣੇ ਆ ਗਿਆ ਭੇੜੀਆਂ ਬਜ਼ੁਰਗ ਪਿੰਡ। ਇੱਥੋਂ ਜਦੋਂ ਨਹਿਰ ਦੇ ਵਿੱਚ ਪਾੜ ਪਿਆ ਸੀ ਕੋਈ 400 ਮੀਟਰ ਦਾ, ਤੇ ਸੋਚੋ ਕਿ ਦੋਸਤੋ ਕਿੰਨੇ ਲੱਖਾਂ ਕਿਊਸਿਕ ਲੀਟਰ ਪਾਣੀ ਜਿਹੜਾ ਇਕੱਠਾ ਇੱਥੋਂ ਗਿਆ ਹੋਏਗਾ ਤੇ ਕਿੰਨਾ ਦੇਖੋ ਪੱਥਰ ਦਾ ਵਹਾਅ ਜਿਹੜਾ ਗਿਆ। ਔਰ ਇਹ ਪਾਣੀ ਸਿੱਧਾ ਟਕਰਾ ਕੇ ਜਿਹੜਾ ਹੈਗਾ ਇਹ ਫਿਰੋਜ਼ਪੁਰ ਕਲਾਂ ਦੇ ਵਿੱਚੋਂ ਦੀ ਹੋ ਕੇ ਸਿੱਧਾ ਹੀ ਅੱਤੇਪੁਰ ਪਿੰਡ ਨੂੰ ਗਿਆ। ਔਰ ਭੇੜੀਆਂ ਬਜ਼ੁਰਗ ਨੂੰ ਸਾਰਾ ਪਾਣੀ ਬੈਕ ਮਾਰ ਗਿਆ, ਅੱਤੇਪੁਰ ਪਿੰਡ ਨੂੰ ਪੂਰਾ ਟੱਚ ਕਰਦੇ ਹੋਏ ਸਾਡੇ ਨਾਨਕੇ ਪਿੰਡ ਵੱਲੋਂ ਗਿਆ। ਬਹੁਤ ਤਬਾਹੀ ਇਹਨੇ ਮਚਾਈ ਔਰ ਇਹ ਪਾਣੀ ਜਿੱਧਰੋਂ ਜਿੱਧਰੋਂ ਲੰਘਦਾ ਗਿਆ, ਉਧਰੋਂ ਉਧਰੋਂ ਤਬਾਹੀ ਮਚਾਉਂਦਾ ਗਿਆ ਦੋਸਤੋ। ਤੇ ਹੁਣ ਲਗਭਗ ਲਗਭਗ ਜਿਹੜਾ ਕੰਮ ਹੈਗਾ ਇੱਥੇ ਕੰਪਲੀਟ ਹੋ ਗਿਆ। ਤੇ ਮਤਲਬ ਕਿ ਵੀ ਇੱਥੇ ਇਹ ਚੀਜ਼ਾਂ ਹੈਗੀਆਂ ਕਿ ਵੀ ਮਤਲਬ ਗਰਾਊਂਡ ਲੈਵਲ ਦੇ ਉੱਪਰ ਚੀਜ਼ਾਂ ਮੁਕੰਮਲ ਹੋ ਚੁੱਕੀਆਂ। ਤੇ ਹੁਣ ਜਿਹੜੀ ਟੈਸਟਿੰਗ ਪੋਜੀਸ਼ਨ ਹੈਗੀ ਆ ਕਿ ਵੀ ਜਦੋਂ ਉੱਥੋਂ ਮਾਧੋਪੁਰ ਲਿੰਕ ਦੇ ਵਿੱਚੋਂ ਪਾਣੀ ਇੱਥੇ ਛੱਡਣਗੇ ਦੁਬਾਰਾ, ਤੇ ਸਾਨੂੰ ਕਲੈਰਿਟੀ ਹੋ ਜਾਏਗੀ ਕਿ ਵੀ ਨਹਿਰ ਜਿਹੜੀ ਆ ਚੱਲੇਗੀ, ਕਿਉਂਕਿ ਥੋੜਾ ਬਹੁਤ ਬਿਜਲੀ ਦਾ ਜਿਹੜਾ ਕ੍ਰਾਈਸਿਸ ਹੈਗਾ ਉਹਦਾ ਵੀ ਇਹ ਹੈਗਾ, ਕਿਉਂਕਿ ਚਾਰ ਹਾਈਡਰੋ ਪਾਵਰ ਪ੍ਰੋਜੈਕਟ ਨੇ ਇਸ ਨਹਿਰ ਦੇ ਉੱਪਰ ਨਾ ਛੋਟੇ ਛੋਟੇ, ਜਿਹੜੇ ਪਤਾ ਨਹੀਂ ਮੈਗਾਵਾਟ, ਮੈਨੂੰ I am not clear, ਮੇਰੇ ਹਿਸਾਬ ਨਾਲ 650 ਮੈਗਾਵਾਟ ਜਾਂ 125 ਮੈਗਾਵਾਟ ਦੇ ਵਿੱਚ, ਮੈਂ I am not sure ਦੋਸਤੋ, ਮੈਨੂੰ ਉਹਦੀ ਬਾਰੇ ਪੂਰੀ ਜਾਣਕਾਰੀ ਨਹੀਂ ਹੈਗੀ। ਮੈਂ ਜਾਣਕਾਰੀ ਲੈ ਕੇ ਤੁਹਾਨੂੰ ਦੱਸ ਦਾਂਗਾ ਕਿ ਵੀ ਕਿੰਨੇ ਮੈਗਾਵਾਟ ਦਾ ਪ੍ਰੋਜੈਕਟ ਹੈਗੇ ਜਿਹੜੇ ਚਾਰ ਹੈਗੇ ਆ। ਬਟ ਬਿਜਲੀ ਉਤਪਾਦਨ ਦੇ ਵਿੱਚ ਬੜਾ ਤਗੜਾ ਉਹਦਾ ਰੋਲ ਹੈਗਾ। ਔਰ ਮੇਰੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਪਾਣੀ ਛੱਡ ਰਹੇ ਨੇ, ਪਾਣੀ ਦੀ ਟੈਸਟਿੰਗ ਜਿਹੜੀ ਆ ਆ ਰਹੀ ਹੈ ਇੱਥੇ। ਥੋੜ੍ਹਾ ਦੇਖੋ ਫਰਸ਼ ਬਣਿਆ ਤੇ ਉਹਦੇ ਬਾਅਦ ਇੱਥੋਂ ਅੱਗੇ ਚੱਲਣਗੇ। ਤੇ ਦੋਸਤੋ ਇਹ ਸੀਗਾ ਅੱਜ 4 ਮਹੀਨੇ ਬਾਅਦ ਫਿਰ ਗਰਾਊਂਡ ਲੈਵਲ ਦੇ ਉੱਪਰ ਰਿਪੋਰਟ। ਇਹ ਇਸ ਵੇਲੇ ਮੈਂ ਉਸ ਜਗ੍ਹਾ ਤੇ ਆ ਜਿਹਨੂੰ ਕਹਿੰਦੇ ਆ ਫਿਰੋਜ਼ਪੁਰ ਵਾਲੀ ਨਹਿਰ, ਜਿਹਨੂੰ ਕਹਿੰਦੇ ਆ ਮਾਧੋਪੁਰ ਲਿੰਕ ਨਹਿਰ, ਜਿਹੜੀ ਬੇਸਿਕ ਅੱਤੇਪੁਰ ਨੂੰ ਕ੍ਰਾਸ ਕਰਦੀ ਹੋਈ ਜਿਹੜੀ ਅੱਗੇ ਜਾਂਦੀ ਹੈ ਬਸਰੂਪ ਨੂੰ, ਅੱਗੋਂ ਦੀ ਜਾ ਕੇ ਪੰਜੋੜ ਵਾਲਿਓ ਪਿੱਛੋਂ ਦੀ ਸਰਨੇ ਦੀ ਘੁੰਮ ਕੇ ਬਾੜ ਸਾਹਿਬ ਵੱਲੋਂ ਅੱਗੇ ਜਾ ਕੇ, ਔਰ ਇਹ ਜਿਹੜੀ ਨਹਿਰ ਹੈਗੀ ਆ ਇਹ ਭੀਮਪੁਰ ਲਾਗੇ ਜਿਹੜੀਆਂ ਦੋਵੇਂ ਨਹਿਰਾਂ ਜਾ ਕੇ ਮਿਲ ਜਾਂਦੀਆਂ, ਇਹ ਫਿਰ ਇਕੱਠੀਆਂ ਹੋ ਕੇ ਅੱਗੇ ਨਿਕਲ ਜਾਂਦੀ, UBDC 'ਚ ਮਿਲ ਜਾਂਦੀਆਂ ਤੇ ਐਂਡ ਇਹਨਾਂ ਦਾ ਜਿਹੜਾ ਹਰੀਕੇ ਪੱਤਨ ਹੈਗਾ। ਤੇ ਦੋਸਤੋ ਇਹ ਸੀਗਾ ਅੱਜ ਦਾ ਬਲੌਗ। ਉਹ ਦੇਖੋ ਕੁਝ ਪਾਰਟ ਹੈਗਾ ਜਿਹੜਾ ਮਤਲਬ ਇਹ ਬਣ ਗਿਆ ਸ਼ਾਇਦ, ਉੱਪਰ ਮਿੱਟੀ ਦੀ ਪਰਤ ਜਿਹੜੀ ਹੈ ਚੜਾਈ ਗਈ ਹੈ। ਤੇ ਇਸ ਤਰੀਕੇ ਨਾਲ ਦੋਸਤੋ ਦੇਖੋ ਪਾਣੀ ਕਿੰਨਾ ਪਿਆਰਾ, ਉਹ ਕਿੰਨੀ ਔਸਮ ਜਿਹੜੀ ਸੀਨਰੀ ਹੈਗੀ, ਦੇਖੋ ਕਿੰਨਾ ਪਿਆਰਾ ਜਿਹਾ, ਦੇਖੋ ਕਿੰਨਾ ਸੋਹਣਾ ਧੁੱਪ ਲੱਗੀ, ਕਿੰਨਾ ਪਿਆਰਾ ਸੀਨ ਹੈ ਇੱਥੇ। ਇੱਕ ਫੌਜ ਦੀ ਗੱਡੀ ਆ ਗਈ ਇੱਥੇ, ਦੇਖਿਓ ਕਿਤੇ ਮਾਏ ਕਿਤੇ ਹੋਰ ਹੀ ਨਾ ਡੱਡ ਡੱਡ ਗੋਲੀ ਚੱਲਦੀ ਕਿਤੇ। ਆਪਾਂ ਚਲੋ ਪਿੱਛੇ ਹੋਏ ਨੇ, ਇੱਧਰੋਂ ਆਰਮੀ ਦੀ ਗੱਡੀਆਂ ਆ ਗਈਆਂ, ਆਰਮੀ ਦੀ ਗੱਡੀਆਂ ਜਿਹੜੀਆਂ ਜਾ ਰਹੀਆਂ ਨੇ ਔਰ ਇਹ ਘੋੜੇ ਨੇ ਉੱਧਰ। ਉਸ ਹਿਸਾਬ ਨਾਲ ਜਿਹੜੀ ਹੈ ਸਾਰੀ ਹੋ ਰਹੀ ਆ, ਆਰਮੀ ਆਪਣਾ ਕੁਝ ਸਿਸਟਮ ਦੇਖਣ ਆਈ ਦੀ ਸਭ ਕੁਝ ਕਰਨ ਨੂੰ। ਤੇ ਗਾਇਜ਼ ਆਪਾਂ ਹੁਣ ਇਸ ਹਿਸਾਬ ਨਾਲ ਜਿਹੜੀ ਇਹ ਭੇਡੀਆਂ ਬਜ਼ੁਰਗ ਤੇ ਜਿਹੜੀ ਚੀਜ਼ ਹੈਗੀ ਇਸ ਚੀਜ਼ ਨੂੰ ਕਰਨੇ ਐਂਡ, ਤੇ ਆਪਾਂ ਚੱਲਨੇ ਆ ਅਗਲੇ ਨੈਕਸਟ ਬਲੌਗ ਵਿੱਚ। ਮੈਂ ਤੁਹਾਨੂੰ ਮਾਧੋਪੁਰ ਜਾ ਕੇ ਦੁਬਾਰਾ ਜਾ ਕੇ ਦੱਸਾਂਗਾ ਕਿ ਮਾਧੋਪੁਰ ਜਿਹੜੀ ਲਿੰਕ ਨਹਿਰ ਹੈ ਜਾਂ ਮਾਧੋਪੁਰ ਵਾਲਾ ਜਿਹੜਾ ਸਿਸਟਮ ਹੈਗਾ ਉਹ ਦੁਬਾਰਾ ਚੱਲ ਪਿਆ ਕਿ ਨਹੀਂ ਚੱਲ ਪਿਆ। ਤੇ ਦੋਸਤੋ thank you for watching my vlogs, video shorts, informative videos ਜਿਹੜੀਆਂ ਹੁੰਦੀਆਂ। ਮੈਂ ਬਹੁਤ ਬਹੁਤ thanks ਕਰਨਾ ਤੁਹਾਡਾ ਕਿ ਤੁਸੀਂ ਆਪਣਾ ਪਿਆਰ ਸਾਨੂੰ ਦਿੰਦੇ ਹੋ। ਜੇ ਮੇਰੀ ਵੀਡੀਓਜ਼ ਦੇ ਵਿੱਚ ਕਿਤੇ ਵੀ ਕੋਈ ਕਮੀ ਪੇਸ਼ੀ ਜਾਂ ਕੁਝ ਅਮੈਂਡਮੈਂਟ ਕਰਨੀ ਹੈ ਜਾਂ ਕੁਝ ਹੋਰ ਚੀਜ਼ਾਂ ਨੂੰ ਜੋੜਨਾ ਤੇ ਮੈਨੂੰ ਕਾਈਂਡਲੀ ਆਪਣੇ ਸੁਝਾਅ ਦੇ ਕਰੋ, ਤਾਂ ਕਿ ਆਪਣੇ ਜਿਹੜੇ ਕੰਟੈਂਟਸ ਜਾਂ ਜਿਹੜੇ ਆਪਣੇ ਵਿਊਜ਼ ਹੈਗੇ ਆ ਜਾਂ ਜਿਹੜੇ ਆਪਣੀ ਅਸੀਂ ਵੀਡੀਓ ਸ਼ੂਟ ਕਰਨੇ ਹੈਗੇ ਆ, ਉਹਨਾਂ ਵਿੱਚ ਹੋਰ ਵੀ ਚੇਂਜ ਕਰਕੇ ਤੇ ਤੁਹਾਡੇ ਨਾਲ ਅੱਛੀ ਅੱਛੀ ਜਾਣਕਾਰੀ ਸਾਂਝਾ ਕਰੀਏ। ਤੇ ਧੰਨਵਾਦ ਦੋਸਤੋ, take care, love you all. Ground level 0 ਤੋਂ ਪਧਰਾਲੀ ਪਿੰਡ ਦੇ ਵਿੱਚੋਂ ਮੈਂ ਤੁਹਾਡੇ ਨਾਲ ਜੁੜਿਆ। ਬਾਏ ਦੋਸਤੋ।